CM ਮਾਨ ਨੂੰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਜਵਾਬ, ਬੋਲੇ ਪ੍ਰਧਾਨ ਮੰਤਰੀ ਮੋਦੀ ਦੇ ਬਾਰੇ ਫੈਲਾਇਆ ਜਾ ਰਿਹਾ ਝੂਠ। 1887 ਦੇ ਵਿੱਚ ਵਿਛਿਆ ਸੀ ਵਡਨਗਰ ਵਾਲਾ ਟਰੈਕ। CM ਮਾਨ ਨੇ ਕਿਹਾ ਸੀ ਜਦੋਂ ਪੀਐਮ ਦੇ ਚਾਹ ਵੇਚਣ ਵਾਲੀ ਗੱਲ ਹੁੰਦੀ ਹੈ ਉਸ ਵੇਲੇ ਤਾਂ ਰੇਲਵੇ ਲਾਈਨ ਹੀ ਨਹੀਂ ਸੀ। ਮਾਨ ਸਰਕਾਰ ਦਾ ਵਪਾਰੀਆਂ ਦੇ ਲਈ ਵੱਡਾ ਕਦਮ, ਪੰਜਾਬ ਰਾਜ ਵਪਾਰੀ ਕਮਿਸ਼ਨ ਦਾ ਕੀਤਾ ਗਠਨ। CM ਬੋਲੇ ਅਸੀਂ ਵੱਡੇ ਨਹੀਂ ਛੋਟੇ ਵਪਾਰੀਆਂ ਦਾ ਵੀ ਰੱਖਿਆ ਖਿਆਲ। ਪੰਜਾਬ ਕੈਬਨਿਟ ਦੇ ਵਿੱਚੋਂ ਦੋ ਮੰਤਰੀਆਂ ਦੇ ਵਿਭਾਗਾਂ 'ਚ ਰੱਦੋ ਬਦਲ। ਸੰਜੀਵ ਅਰੋੜਾ ਨੂੰ ਲੋਕਲ ਬਾਡੀ ਵਿਭਾਗ ਦੀ ਮਿਲੀ ਜ਼ਿੰਮੇਵਾਰੀ ਤਾਂ ਡਾਕਟਰ ਰਵਜੋਤ ਨੂੰ ਸੌਂਪਿਆ ਗਿਆ NRI ਮੰਤਰਾਲਾ। ਹਰਿਆਣਾ ਦੇ CM ਦੇ ਨਾਲ ਦਿਖੇ ਗਿਆਨੀ ਹਰਪ੍ਰੀਤ ਸਿੰਘ, ਬੀਜੇਪੀ ਲੀਡਰਾਂ ਨਾਲ ਹਾਸਾ ਠੱਠਾ ਕਰਦੇ ਆਏ ਨਜ਼ਰ। ਰਣਜੀਤ ਸਿੰਘ ਗਿੱਲ ਦੇ ਪੋਤੇ ਦੀ ਲੋਹੜੀ ਦੀਆਂ ਤਸਵੀਰਾਂ। CM ਮਾਨ ਤੇ ਪ੍ਰਤਾਪ ਬਾਜਵਾ ਦਾ ਤਿੱਖਾ ਨਿਸ਼ਾਨਾ, ਕਿਹਾ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ ਭਗਵੰਤ ਮਾਨ ਨੂੰ ਕਟਹਿਰੇ 'ਚ ਕਰਾਂਗੇ ਖੜਾ। ਭਗਵੰਤ ਮਾਨ ਤੇ ਹੋਵੇਗਾ ਸਰਕਾਰ ਦਾ ਪਹਿਲਾ ਫੈਸਲਾ। CM ਮਾਨ ਨੂੰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਜਵਾਬ ਦਿੱਤਾ ਹੈ। CM ਨੇ ਪ੍ਰਧਾਨ ਮੰਤਰੀ ਮੋਦੀ ਬਾਰੇ ਇੱਕ ਸਟੇਟਮੈਂਟ ਦਿੱਤੀ ਤੇ ਬਿੱਟੂ ਕਹਿ ਰਹੇ ਨੇ ਕਿ CM ਨੇ ਮੋਦੀ ਜੀ ਬਾਰੇ ਝੂਠ ਬੋਲਿਆ। ਪੰਜਾਬ ਦਾ CM ਨਾ ਸਮਝੀ ਵਾਲੀਆਂ ਗੱਲਾਂ ਕਰ ਰਿਹਾ। CM Sahib History of india railway ਪੜ੍ਹੋ। 1920 ਦੇ ਵਿੱਚ ਛਪੀ ਰੇਲਵੇ ਦੀ ਕਿਤਾਬ ਦੇ ਪੇਜ ਨੰਬਰ 29 ਦੇ ਵਿੱਚ ਸਭ ਕੁਝ ਦਰਜ ਹੈ, ਜਿਸ ਦੇ ਵਿੱਚ ਰੇਲਵੇ ਸਟੇਸ਼ਨ ਤੇ ਪ੍ਰਧਾਨ ਮੰਤਰੀ ਮੋਦੀ ਆਪਣੇ ਪਿਤਾ ਦੇ ਨਾਲ ਚਾਹ ਵੇਚਦੇ ਹੁੰਦੇ ਸਨ। ਉਹ ਲਾਈਨ ਤਾਂ 1887 ਦੇ ਵਿੱਚ ਹੀ ਮਿਸਾਨਾ ਤੋਂ ਵਡਨਗਰ ਤੱਕ ਵਿਛ ਚੁੱਕੀ ਸੀ। ਕਾਬਲੇ ਗੌਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤੰਜ ਕੱਸਿਆ ਸੀ ਕਿ ਪ੍ਰਧਾਨ ਮੰਤਰੀ ਮੋਦੀ ਜਿਸ ਸਮੇਂ ਰੇਲਵੇ ਲਾਈਨ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਚਾਹ ਵੇਚਣ ਦੀਆਂ ਗੱਲਾਂ ਕਰਦੇ ਨੇ, ਅਸਲ ਦੇ ਵਿੱਚ ਉਸ ਸਮੇਂ ਤਾਂ ਰੇਲਵੇ ਲਾਈਨ ਹੀ ਨਹੀਂ ਵਿਛੀ ਸੀ, ਪਤਾ ਨਹੀਂ ਕਿੱਥੇ ਚਾਹ ਵੇਚ ਰਹੇ ਸਨ। ਤਾਂ ਇਸ ਗੱਲ ਨੂੰ ਲੈ ਕੇ ਵਾਰ ਪਲਟਵਾਰ ਹੈ ਔਰ ਰਵਨੀਤ ਬਿੱਟੂ ਆ ਕੇ ਗੱਲ ਰੱਖ ਰਹੇ।
ਆਪ ਬਣੇ ਫਿਰਦੇ ਆ। ਉਦੋਂ ਗੱਡੀ ਦੀ ਲਾਈਨ ਹੀ ਨਹੀਂ ਪਈ ਸੀ ਜਦੋਂ ਦੇ ਚਾਹ ਵੇਚਦੇ ਉਹ, ਪਤਾ ਨਹੀਂ ਕਿੱਥੇ ਵੇਚੀ ਗਏ ਨੇ ਉਹ। ਹੁਣ ਦੇਸ਼ ਵੇਚੀ ਜਾਂਦੇ ਉਹ, ਕੀ ਕਰੀਏ ਫਿਰ ਹੁਣ? ਉਹ ਗੱਡੀ ਦੀ ਲਾਈਨ ਹੀ ਹੈ ਨਹੀਂ ਸੀ ਉਦੋਂ। ਮਤਲਬ ਕੁਛ ਵੀ ਬੋਲ ਸਕਦੇ ਆ ਯਾਰ। ਪਪੂਆ ਗਿਨੂਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਆ ਸਾਡੇ ਪ੍ਰਧਾਨ ਮੰਤਰੀ ਸਾਹਿਬ। ਪਪੂਆ ਗਿਨੂਆ, ਕਲਵੇਸ਼ੀਆ, ਨਗਲਵੇਸ਼ੀਆ, ਮੈਂ ਤਾਂ ਸੁਣਿਆ ਨਹੀਂ ਕਦੇ।
ਮੈਂ ਇਹਨੂੰ ਜ਼ਰੂਰ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਵੀ ਆਹ ਰੇਲਵੇ ਦੀ ਸਾਰੀ ਜਿਹੜੀ ਹਿਸਟਰੀ ਆਫ ਇੰਡੀਅਨ ਰੇਲਵੇ, ਇਹ ਮੈਂ ਭੇਜ ਵੀ ਦਊਂਗਾ। ਤੇ ਇਹ 1920 ਦੀ ਛਪੀ ਹੋਈ ਇਹ ਰੇਲਵੇ ਦੀ 29 ਪੇਜ ਨੰਬਰ, ਇਹ 1887 ਚ, 1887 ਚ ਉਸ ਵੇਲੇ ਇਹ ਲਾਈਨ ਜਿਹੜੀ ਆ ਮਿਸਾਨਾ ਤੋਂ ਵਡਨਗਰ, ਕਿਹੜੇ ਸੰਨ ਦੀ ਲਾਈਨ ਬਣੀ ਆ ਜਿੱਥੇ ਇਹ ਮੋਦੀ ਜੀ ਤੇ ਉਹਨਾਂ ਦੇ ਪਿਤਾ ਜੀ ਉਹ ਮਿਹਨਤ ਕਰਦੇ ਸੀ, ਉਹਨਾਂ ਦਾ ਟੀ ਸਟਾਲ ਸੀ, ਚਾਹ ਦੀ ਦੁਕਾਨ ਸੀ। ਤੇ ਐਡਾ ਬੜਾ ਝੂਠ ਬੋਲ ਕੇ ਤੁਸੀਂ ਉਹ ਮਿਹਨਤ ਕਰਨ ਵਾਲੇ ਲੋਕ ਜਿਨ੍ਹਾਂ ਦੇ ਬਾਰੇ ਗੱਲ ਕਰ ਰਹੇ ਸੀ, ਉਹਨਾਂ ਨੂੰ ਵੀ ਤੁਸੀਂ ਇਹ ਸ਼ਰਮਿੰਦਾ ਕੀਤਾ।
ਤਾਂ ਵਾਰ ਪਲਟਵਾਰ ਹੋ ਰਿਹਾ, ਆਪੋ ਆਪਣੇ ਤਰੀਕੇ ਨਾਲ ਗੱਲ ਰੱਖੀ ਜਾ ਰਹੀ ਹੈ ਤੇ ਪੂਰੀ ਹਿਸਟਰੀ, ਕਿਉਂਕਿ ਇਸ ਸਮੇਂ ਜਿਹੜੇ ਰਵਨੀਤ ਸਿੰਘ ਬਿੱਟੂ ਨੇ, ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੇ ਕੋਲ ਰੇਲਵੇ ਵਿਭਾਗ ਵੀ ਹੈ, ਤਾਂ ਉਹ ਰੇਲਵੇ ਵਾਲੀ ਗੱਲ ਸੀ ਤੇ ਬਿੱਟੂ ਉਸੇ ਸਮੇਂ ਸਾਹਮਣੇ ਆ ਕੇ ਆਪਣੀ ਗੱਲ ਰੱਖਦੇ ਨਜ਼ਰ ਆਏ। ਅੱਗੇ ਵਧਦੇ ਹਾਂ, ਪੰਜਾਬ ਦੇ ਵਿੱਚ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਫੇਰ ਬਦਲ ਕੀਤਾ ਗਿਆ ਹੈ। ਲੋਕਲ ਬਾਡੀਜ਼ ਵਿਭਾਗ ਸੰਭਾਲ ਰਹੇ ਡਾਕਟਰ ਰਵਜੋਤ ਸਿੰਘ ਤੋਂ ਇਸ ਜ਼ਿੰਮੇਵਾਰੀ ਵਾਪਸ ਲੈ ਕੇ ਉਹਨਾਂ ਨੂੰ NRI ਵਿਭਾਗ ਸੌਂਪਿਆ ਗਿਆ ਹੈ। ਇਹ ਵਿਭਾਗ ਪਹਿਲਾਂ ਸੰਜੀਵ ਅਰੋੜਾ ਦੇ ਕੋਲ ਹੀ ਸੀ। ਉੱਥੇ ਸੰਜੀਵ ਅਰੋੜਾ ਨੂੰ ਲੋਕਲ ਬਾਡੀ ਵਿਭਾਗ ਦਿੱਤਾ ਗਿਆ ਹੈ। ਇਸ ਫੇਰਬਦਲ ਤੋਂ ਬਾਅਦ ਸੰਜੀਵ ਅਰੋੜਾ ਕੈਬਨਿਟ ਦੇ ਤੀਜੇ ਸਭ ਤੋਂ ਪਾਵਰਫੁਲ ਮੰਤਰੀ ਬਣ ਕੇ ਉੱਭਰੇ ਨੇ। ਸੰਜੀਵ ਅਰੋੜਾ ਦੀ ਪ੍ਰਮੋਸ਼ਨ ਦੀ ਵਜ੍ਹਾ ਇਹ ਵੀ ਹੈ ਕਿ ਉਹ ਪਿਛਲੇ ਦਿਨੀ CM ਭਗਵੰਤ ਮਾਨ ਦੇ ਨਾਲ ਜਾਪਾਨ ਅਤੇ ਨਾਰਥ ਕੋਰੀਆ ਦੇ ਦੌਰੇ ਦੇ ਉੱਤੇ ਵੀ ਸਨ। ਉਸ ਦੇ ਵਿੱਚ ਵੀ ਉਹਨਾਂ ਦੀ ਅਹਿਮ ਭੂਮਿਕਾ ਰਹੀ। ਇਸ ਦੌਰਾਨ ਕਈ ਵਪਾਰਕ ਸਮਝੌਤੇ ਹੋਏ। ਅਜਿਹੇ 'ਚ ਸਰਕਾਰ ਉਹਨਾਂ ਦੀ ਭੂਮਿਕਾ ਤੋਂ ਖੁਸ਼ ਨਜ਼ਰ ਆ ਰਹੀ ਹੈ। ਸੰਜੀਵ ਅਰੋੜਾ ਲੁਧਿਆਣਾ ਵੈਸਟ ਵਿਧਾਨ ਸਭਾ ਸੀਟ ਤੋਂ ਜ਼ਿਮਨੀ ਚੋਣ ਜਿੱਤ ਕੇ ਵਿਧਾਇਕ ਬਣੇ। ਉਹਨਾਂ ਨੇ ਵਿਧਾਇਕ ਦੇ ਰੂਪ ਦੇ ਵਿੱਚ ਪਿਛਲੇ ਸਾਲ 28 ਜੂਨ ਨੂੰ ਸਹੁੰ ਚੁੱਕੀ ਸੀ। ਇਸ ਤੋਂ ਪਹਿਲਾਂ ਉਹ ਰਾਜ ਸਭਾ ਦੇ ਮੈਂਬਰ ਸਨ। ਵਿਧਾਇਕ ਬਣਨ ਤੋਂ ਬਾਅਦ ਉਹਨਾਂ ਨੇ 1 ਜੁਲਾਈ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਤੇ 3 ਜੁਲਾਈ ਨੂੰ ਅਰੋੜਾ ਨੇ ਕੈਬਨਿਟ ਮੰਤਰੀ ਦੇ ਵਜੋਂ ਸਹੁੰ ਚੁੱਕੀ ਸੀ। ਤਾਂ ਛੇਤੀ ਆਉਣ ਵਾਲੇ ਮਹੀਨਿਆਂ ਦੇ ਵਿੱਚ ਸਾਨੂੰ ਨਗਰ ਕੌਂਸਲ ਦੀਆਂ ਚੋਣਾਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ ਤੇ ਉਸ ਤੋਂ ਪਹਿਲਾਂ ਜਦੋਂ ਵੱਡੇ ਵਿਭਾਗ ਦੇ ਵਿੱਚ ਫੇਰ ਬਦਲ ਕੀਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕਾਂਗਰਸ ਦੇ ਵੱਡੇ ਆਗੂ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ ਕਿ ਕਾਂਗਰਸ ਜੇਕਰ 2027 ਦੇ ਵਿੱਚ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹ ਕਟਹਿਰੇ 'ਚ ਖੜਾ ਕਰ ਦੇਣਗੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ ਸਭ ਤੋਂ ਪਹਿਲਾ ਫੈਸਲਾ ਭਗਵੰਤ ਮਾਨ ਦੇ ਉੱਤੇ ਹੋਵੇਗਾ, ਬਾਕੀ ਸਾਰਿਆਂ ਦੀ ਗੱਲ ਬਾਅਦ ਦੇ ਵਿੱਚ ਕਰਾਂਗੇ।
ਬਟ ਇੱਕ ਚੀਜ਼ ਅਸੀਂ ਪੱਕੀ ਕਰਾਂਗੇ, ਜਿਹੜਾ ਪਹਿਲਾ ਫੈਸਲਾ ਹੋਏਗਾ, ਭਗਵੰਤ ਮਾਨ ਨੂੰ ਬਾਹਾਂ ਬੰਨ੍ਹ ਕੇ ਇਸ ਆਦਮੀ ਨੂੰ ਅਸੀਂ ਕਟਹਿਰੇ ਵਿੱਚ ਖੜਾ ਕਰਾਂਗੇ। ਜੋ ਜ਼ੁਲਮ ਇਹਨੇ ਪੰਜਾਬ ਨਾਲ ਕੀਤਾ, ਕੋਈ ਸੁੱਕਾ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਾਰਿਆਂ ਨੂੰ ਪਹਿਲੀ ਸਜ਼ਾ ਜੇ ਕਾਂਗਰਸ ਸਰਕਾਰ ਦੇਗੀ, ਭਗਵੰਤ ਮਾਨ ਨੂੰ ਦਿੱਤੀ ਜਾਏਗੀ।
ਬਾਜਵਾ ਦੇ ਬਿਆਨ ਤੇ ਬਲਤੇਜ ਪੰਨੂ ਨੇ ਪਲਟਵਾਰ ਕੀਤਾ ਤੇ ਕਿਹਾ ਕਿ ਕਾਂਗਰਸ ਨੂੰ ਭਗਵੰਤ ਮਾਨ ਦੇ ਨਾਮ ਦਾ ਫੋਬੀਆ ਹੋ ਗਿਆ ਹੈ, ਇਸ ਲਈ ਇਹ ਸਭ ਕੁਝ ਉਹ ਕਹਿ ਰਹੇ ਨੇ।
ਪੰਜਾਬ ਕਾਂਗਰਸ ਇੰਨੀ ਕੁ ਡਿਪਰੈਸ਼ਨ ਦੇ ਵਿੱਚ ਹੈ ਇਸ ਵੇਲੇ ਕਿ ਉਹਨੂੰ ਇਹੀ ਨਹੀਂ ਪਤਾ ਲੱਗਦਾ ਕਿ ਉਹ ਕਿਹੜੇ ਸਮਾਗਮ ਦੇ ਵਿੱਚ ਗਏ ਨੇ ਤੇ ਉੱਥੇ ਜਾ ਕੇ ਗੱਲ ਕੀ ਕਰਨੀ ਹੈ। ਪ੍ਰੋਗਰਾਮ ਤਾਂ ਕਰ ਰਹੇ ਸੀ ਮਨਰੇਗਾ ਦੇ ਹੱਕ ਦੇ ਵਿੱਚ ਤੇ ਉੱਥੇ ਗੱਲਾਂ ਕਿਹੜੀਆਂ ਕਰੀ ਜਾ ਰਹੇ ਨੇ। ਮਾਨ ਸਾਹਿਬ ਦਾ ਫੋਬੀਆ ਹੋ ਗਿਆ ਉਹਨਾਂ ਨੂੰ।
ਬਾਜਵਾ ਨੇ ਇਹ ਗੱਲ ਮਨਰੇਗਾ ਯੋਜਨਾ ਦਾ ਨਾਮ ਬਦਲ ਕੇ ਜੀ ਰਾਮ ਜੀ ਕੀਤੇ ਜਾਣ ਦੇ ਖਿਲਾਫ ਗੁਰਦਾਸਪੁਰ ਦੇ ਵਿੱਚ ਕਾਂਗਰਸ ਦੀ ਰੈਲੀ ਦੇ ਵਿੱਚ ਕਹੀ। ਇਸ ਰੈਲੀ ਦੇ ਵਿੱਚ ਕਾਂਗਰਸ ਦੇ ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਣੇ ਸੂਬੇ ਦੀ ਤਕਰੀਬਨ ਸਾਰੀ ਲੀਡਰਸ਼ਿਪ ਮੌਜੂਦ ਸੀ। ਖੈਰ, ਜਦੋਂ ਸੱਤਾ ਆਉਣ ਦੇ ਉੱਤੇ ਕੀਤਾ ਕੀ ਜਾਏਗਾ, ਵਿਰੋਧੀਆਂ ਨੂੰ ਕਿਵੇਂ ਘੇਰਿਆ ਜਾਏਗਾ, ਇਸ ਦੇ ਉੱਤੇ ਜ਼ਿਆਦਾ ਫੋਕਸ ਹੋਣ ਲੱਗੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਕਥਿਤ ਬਿਆਨ ਦੇ ਉੱਤੇ ਪੰਜਾਬ ਦੇ ਵਿੱਚ ਸਿਆਸੀ ਘਮਸਾਨ ਮਚਿਆ ਹੋਇਆ।
ਆਤਿਸ਼ੀ ਦੇ ਕਥਿਤ ਬਿਆਨ ਦੇ ਉੱਤੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਰੜਾ ਇਤਰਾਜ਼ ਜਤਾਇਆ ਅਤੇ ਦਿੱਲੀ ਵਿਧਾਨ ਸਭਾ ਸਪੀਕਰ ਤੋਂ ਆਤਿਸ਼ੀ ਦੀ ਮੈਂਬਰਸ਼ਿਪ ਰੱਦ ਕਰਨ ਦੀ ਮੰਗ ਕੀਤੀ।
ਦਿੱਲੀ ਦੇ ਵਿੱਚ ਕੱਲ ਸਾਬਕਾ ਮੁੱਖ ਮੰਤਰੀ ਆਮ ਆਦਮੀ ਦੀ ਆਤਿਸ਼ੀ, ਜੋ ਵਿਰੋਧੀ ਧਿਰ ਦੇ ਲੀਡਰ ਹੈ, ਕਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ, ਜੋ ਬਹੁਤ ਮੰਦਭਾਗਾ, ਜਿਸ ਉੱਪਰ ਖਾਲਸਾ ਪੰਥ ਮੰਗ ਕਰਦਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਕਰਕੇ, ਕੇਸ ਰਜਿਸਟਰ ਕਰਕੇ, ਪਰਚਾ ਦਰਜ ਕਰਕੇ ਜੇਲ੍ਹ ਦੀਆਂ ਸਲਾਖਾਂ ਸਿੱਟਣਾ ਚਾਹੀਦਾ।
ਵਿਰੋਧੀ ਧਿਰਾਂ ਦਾ ਦਾਅਵਾ ਹੈ ਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਬਹਿਸ ਦੇ ਦੌਰਾਨ ਆਤਿਸ਼ੀ ਨੇ ਗੁਰੂਆਂ ਨੂੰ ਲੈ ਕੇ ਕੁਝ ਅਪਸ਼ਬਦ ਕਹੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੀਡੀਓ ਨੂੰ ਫਰਜ਼ੀ ਦੱਸਿਆ ਜਾ ਰਿਹਾ ਹੈ। ਆਤਿਸ਼ੀ ਦੀ ਸਫਾਈ ਦੇ ਬਹਾਨੇ ਸੂਬੇ ਦੇ ਸੀਐਮ ਭਗਵੰਤ ਮਾਨ ਨੇ ਵੀ ਪਲਟਵਾਰ ਕਰਦੇ ਹੋਏ ਕਿਹਾ ਕਿ ਬੀਜੇਪੀ ਹਮੇਸ਼ਾ ਪੰਜਾਬ ਅਤੇ ਸਿੱਖ ਵਿਰੋਧੀ ਰਹੀ ਹੈ। ਇਸ ਵਜ੍ਹਾ ਦੇ ਨਾਲ ਹੀ ਉਹ ਆਤਿਸ਼ੀ ਦੇ ਬਿਆਨ ਨੂੰ ਤੋੜ ਮਰੋੜ ਕੇ ਦਿਖਾ ਰਹੇ ਨੇ। ਤੇ ਇਸ ਬਿਆਨ ਦੇ ਉੱਤੇ ਖੂਬ ਸਿਆਸਤ ਵੀ ਹੋ ਰਹੀ ਹੈ। ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਿੱਖ ਆਸਥਾ ਤੇ ਵਿਰਾਸਤ ਦੇ ਨਾਲ ਜੁੜੀ ਇੱਕ ਇਤਿਹਾਸਿਕ ਧਰੋਹਰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੁੜ ਤੋਂ ਵਾਪਸ ਆ ਗਈ ਹੈ, ਲਗਾ ਦਿੱਤੀ ਗਈ ਹੈ। ਅਤੇ 125 ਸਾਲ ਪੁਰਾਣੀ ਇਤਿਹਾਸਿਕ ਘੜੀ ਨੂੰ ਰਾਗੀ ਸਿੰਘਾਂ ਵਾਲੀ ਪਰਿਕਰਮਾ ਦੇ ਉੱਤੇ ਦੁਬਾਰਾ ਲਗਾ ਦਿੱਤਾ ਗਿਆ ਹੈ। ਇਹ ਉਹੀ ਘੜੀ ਹੈ ਜਿਸ ਨੂੰ ਸਾਲ 1900 ਦੇ ਵਿੱਚ ਲਾਰਡ ਕਰਜ਼ਨ ਨੇ ਭੇਂਟ ਕੀਤਾ ਸੀ। ਸਾਲ 2023 ਦੇ ਵਿੱਚ ਇਸ ਘੜੀ ਨੂੰ ਮੁਰੰਮਤ ਦੇ ਲਈ ਯੂਕੇ ਭੇਜਿਆ ਗਿਆ, ਜਿਸ ਦੀ ਯੂਕੇ ਦੇ ਬਰਮਿੰਘਮ ਦੇ ਵਿੱਚ 96 ਲੱਖ ਰੁਪਏ ਦੀ ਲਾਗਤ ਦੇ ਨਾਲ ਰਿਪੇਅਰ ਹੋਈ। ਇਹ ਘੜੀ ਇੱਕ ਵਾਰ ਚਾਬੀ ਭਰਨ ਦੇ ਉੱਤੇ ਲਗਾਤਾਰ ਇੱਕ ਹਫ਼ਤਾ ਚੱਲਦੀ ਹੈ, ਜਿਸ ਨੂੰ ਪਲੀਗੇਟ ਐਂਡ ਕੰਪਨੀ ਨੇ ਤਿਆਰ ਕੀਤਾ ਹੈ। ਘੜੀ ਦੀ ਵਾਪਸੀ ਨੂੰ ਸਿੱਖ ਵਿਰਾਸਤ ਨੂੰ ਸਾਂਭਣ ਦੀ ਦਿਸ਼ਾ ਦੇ ਵਿੱਚ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਘੜੀ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਸਵਾਲ ਇਸ ਕਰਕੇ ਕਿਉਂਕਿ ਤੁਸੀਂ ਇਹ ਖਬਰ ਦੇਖੀ, ਦਰਬਾਰ ਸਾਹਿਬ ਦੇ ਵਿੱਚ ਜਿਹੜੀ ਕਰੀਬ ਕਰੀਬ 125 ਸਾਲ ਪੁਰਾਣੀ ਘੜੀ ਹੈ ਉਹ ਵਾਪਸ ਉੱਥੇ ਲਗਾਈ ਗਈ ਹੈ ਰਿਪੇਅਰ ਹੋਣ ਤੋਂ ਬਾਅਦ। ਇਸ ਕਰਕੇ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ ਥੋੜ੍ਹਾ ਜਿਹਾ ਧਿਆਨ ਨਾਲ ਅੱਜ ਟੈਕਨੀਕਲ ਸਵਾਲ ਅਸੀਂ ਪੁੱਛੇ ਹਾਂ ਕਿ ਘੜੀ ਦੇ ਵਿੱਚ ਜਿਹੜੀ ਘੰਟੇ ਵਾਲੀ ਸੂਈ ਹੁੰਦੀ ਹੈ ਉਹ ਇੱਕ ਘੰਟੇ ਦੇ ਵਿੱਚ ਕਿੰਨੇ ਡਿਗਰੀ ਘੁੰਮਦੀ ਹੈ? ਇੱਕ ਛੋਟੀ ਸੂਈ, ਇੱਕ ਵੱਡੀ ਸੂਈ ਘੜੀ ਦੇ ਵਿੱਚ, ਤੇ ਜਿਹੜੀ ਛੋਟੀ ਸੂਈ ਹੈ ਉਹ ਕਿੰਨੇ ਡਿਗਰੀ ਘੁੰਮਦੀ ਹੈ? ਜਿਵੇਂ ਫਰਜ਼ ਕਰ ਲਓ ਕਿ 3 ਵਜੇ ਸੀ ਜਦੋਂ, ਉਹ ਕਿੰਨੇ ਡਿਗਰੀ ਘੁੰਮ ਜਾਏਗੀ ਕਿ 4 ਵੱਜ ਜਾਣਗੇ, ਫਿਰ ਕਿੰਨੇ ਡਿਗਰੀ ਘੁੰਮੇਗੀ ਕਿ 5 ਵੱਜ ਜਾਣਗੇ। ਇੱਕ ਘੰਟੇ ਦੇ ਵਿੱਚ ਕਿੰਨੇ ਡਿਗਰੀ ਘੁੰਮਦੀ ਹੈ ਜਿਹੜੀ ਇੱਕ ਘੰਟੇ ਵਾਲੀ ਸੂਈ ਹੈ, ਉਹ ਅੱਜ ਦਾ ਸਵਾਲ ਹੈ। 15 ਡਿਗਰੀ, 30 ਡਿਗਰੀ, 60 ਡਿਗਰੀ ਜਾਂ 90 ਡਿਗਰੀ। ਪੂਰੀ ਜਾਣਕਾਰੀ ਦੇ ਨਾਲ ਇਸ ਸਵਾਲ ਦਾ ਜਵਾਬ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ। ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਹੜ੍ਹ ਦੀ। ਪਿਛਲੇ ਸਾਲ ਪੰਜਾਬ ਦੇ ਵਿੱਚ ਆਏ ਭਿਆਨਕ ਹੜ੍ਹ ਦੇ ਨਾਲ 11,855 ਕਰੋੜ ਰੁਪਏ ਦਾ ਨੁਕਸਾਨ ਹੋਇਆ।
IIT Roorkee ਦੀ ਮਦਦ ਦੇ ਨਾਲ 3 ਮਹੀਨਿਆਂ ਦੇ ਵਿੱਚ ਹੜ੍ਹ ਨਾਲ ਹੋਏ ਨੁਕਸਾਨ ਦੀ ਫਾਈਨਲ ਰਿਪੋਰਟ ਤਿਆਰ ਕੀਤੀ ਗਈ ਹੈ। ਹੜ੍ਹ ਦੇ ਕਾਰਨ ਪੰਜਾਬ ਦੇ ਵਿੱਚ 11,855 ਕਰੋੜ ਰੁਪਏ ਦਾ ਨੁਕਸਾਨ ਹੋਇਆ, ਜਦੋਂ ਕਿ ਸਰਕਾਰ ਛੇਤੀ ਨੁਕਸਾਨ ਦੀ ਰਿਪੋਰਟ ਕੇਂਦਰ ਸਰਕਾਰ ਨੂੰ ਵੀ ਭੇਜੇਗੀ। ਰਿਪੋਰਟ ਦੇ ਮੁਤਾਬਿਕ ਪਸ਼ੂਆਂ ਦਾ 149 ਕਰੋੜ ਰੁਪਏ, ਬਿਜਲੀ ਵਿਭਾਗ ਦਾ 37.20 ਕਰੋੜ ਰੁਪਏ, ਮੱਛੀ ਪਾਲਣ ਦਾ ਕਰੀਬ 34.5 ਕਰੋੜ, ਸਿੰਚਾਈ ਅਤੇ ਸੈਨੀਟੇਸ਼ਨ ਦਾ ਕਰੀਬ 22 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ, ਜਦੋਂ ਕਿ ਹੜ੍ਹ ਦੇ ਨਾਲ 3949 ਕਰੋੜ ਤੋਂ ਜ਼ਿਆਦਾ ਦੀਆਂ ਸੜਕਾਂ, ਜੰਗਲਾਤ ਅਤੇ ਚੌਗਿਰਦੇ ਵਿਭਾਗ ਨੂੰ ਕਰੀਬ 3.5 ਕਰੋੜ, ਖੇਤੀਬਾੜੀ ਅਤੇ ਬਾਗਬਾਨੀ ਦਾ 3034 ਕਰੋੜ, ਸਿੰਚਾਈ ਵਿਭਾਗ ਦਾ 2077 ਕਰੋੜ ਤੋਂ ਜ਼ਿਆਦਾ, ਸਕੂਲ ਕਾਲਜ ਦਾ 1137 ਕਰੋੜ, ਹਸਪਤਾਲ ਅਤੇ ਡਿਸਪੈਂਸਰੀਆਂ ਦਾ 1135 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਅੱਗੇ ਵਧਦੇ ਤੇ ਗੱਲ ਸਿੰਗਰ ਮਨਕੀਰਤ ਔਲਖ ਦੀ ਹੋਏਗੀ। ਉਹਨਾਂ ਨੇ ਆਪਣਾ ਵਾਅਦਾ ਨਿਭਾਉਂਦੇ ਹੋਏ ਮਹਿਲਾ ਕਬੱਡੀ ਖਿਡਾਰੀਆਂ ਨੂੰ ਕਾਰਾਂ ਗਿਫਟ ਕੀਤੀਆਂ ਨੇ, ਉਸ ਦੀਆਂ ਕੁਝ ਤਸਵੀਰਾਂ।
ਨਿਹਾਲ।
ਮਨਕੀਰਤ ਔਲਖ ਨੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਪਹੁੰਚ ਕੇ ਕਬੱਡੀ ਖਿਡਾਰੀ ਰਾਜਨਦੀਪ ਸ਼ਰਮਾ ਤੇ ਜਸ ਸ਼ਰਮਾ ਨੂੰ ਸਵਿਫਟ ਕਾਰ, ਜਦੋਂ ਕਿ ਜੁਝਾਰ ਸਿੰਘ ਨੂੰ i20 ਕਾਰ ਦੀਆਂ ਚਾਬੀਆਂ ਸੌਂਪੀਆਂ।
ਸਾਡਾ ਪੈਰ ਧਰਤੀ ਤੇ ਨਹੀਂ ਲੱਗਦਾ। ਸੋ ਸਾਡੀਆਂ ਭੈਣਾਂ ਨੂੰ ਵੀ ਹੋਰ ਮਿਹਨਤ ਕਰੋ, ਜਿੰਨੇ ਜੋਗੇ ਹੋਏ ਤੁਹਾਡੇ ਨਾਲ ਖੜਾਂਗੇ। ਹਰ ਪੰਜਾਬ ਦੀ ਭੈਣ ਨਾਲ, ਹਰ ਪੰਜਾਬ ਦੀ ਧੀ ਨਾਲ, ਜਿਹੜੀ ਮਿਹਨਤ ਕਰਦੀ ਹੈ, ਜਿਹੜੀ ਪੰਜਾਬ ਦਾ ਨਾਂ ਰੋਸ਼ਨ ਕਰ। ਪੰਜਾਬ ਕੱਲਾ ਨਹੀਂ, ਹਰਿਆਣਾ ਵੀ ਬਈ।
ਦਰਅਸਲ ਅਗਸਤ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਆਏ ਭਿਆਨਕ ਹੜ੍ਹ ਦੇ ਦੌਰਾਨ ਮਾਨਸਾ ਦੀ ਮਹਿਲਾ ਕਬੱਡੀ ਖਿਡਾਰਨਾਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਮਦਦ ਦੀ ਗੁਹਾਰ ਲਗਾਈ ਸੀ। ਮਨਕੀਰਤ ਨੇ ਨਾ ਸਿਰਫ ਉਹਨਾਂ ਦੇ ਘਰ ਦੇ ਲਈ 5 ਲੱਖ ਰੁਪਏ ਦੀ ਮਦਦ ਕੀਤੀ, ਬਲਕਿ ਵਿਆਹ ਉੱਤੇ ਗੱਡੀ ਦੇਣ ਦਾ ਵੀ ਵਾਅਦਾ ਕੀਤਾ ਸੀ, ਜਿਸ ਨੂੰ ਮਨਕੀਰਤ ਨੇ ਹੁਣ ਪੂਰਾ ਕੀਤਾ ਹੈ। ਜੀ ਵਾਅਦਾ ਨਿਭਾਇਆ ਹੈ, ਪਰ ਹੜ੍ਹ ਦੀ ਵਜ੍ਹਾ ਦੇ ਨਾਲ ਨੁਕਸਾਨ ਬਹੁਤ ਹੋਇਆ ਸੀ ਔਰ ਉਮੀਦ ਕਰਦੇ ਹਾਂ ਕਿ ਇਸ ਮਦਦ ਦੇ ਨਾਲ ਕਾਫੀ ਹੱਦ ਤੱਕ ਉਹਨਾਂ ਨੂੰ ਆਸਾਨੀ ਹੋਵੇਗੀ। ਰੁਕ ਰਹੇ ਹਾਂ ਬਹੁਤ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਜ਼ਿਕਰ ਹੋਵੇਗਾ ਅੰਤਿਮ ਸੰਸਕਾਰ ਦਾ। ਅੰਤਿਮ ਸੰਸਕਾਰ ਸੜਕ ਦੇ ਉੱਤੇ ਕਰਨਾ ਪੈ ਰਿਹਾ ਹੈ। ਜੀ ਹਾਂ, ਇਹ ਖਬਰ ਪੂਰੀ ਕਿੱਥੋਂ ਹੈ, ਪੂਰਾ ਮਾਮਲਾ ਕੀ ਹੈ, ਬ੍ਰੇਕ ਤੋਂ ਬਾਅਦ ਦੱਸਾਂਗੇ।